ਲਓ ਜੀ ਮੇਰੇ ਵੀਰ ਭਰਾਵੋ, ਆਪਣੇ ਵੀਰ ਭਰਾਵਾਂ ਦੇ ਕੋਲ ਇੱਕ ਆਹ ਬਛੇਰਾ ਸੇਲ ਹੈ ਜੀ। ਮੁੱਲ ਬਾਈ ਹੋਰੇ ਕਰਦੇ ਆ ਤੀਹ ਹਜ਼ਾਰ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ, ਰੇਟ ਦਾ ਚੱਕਰ ਨਾ ਮੰਨਿਓ। ਤੇ ਬਾਕੀ ਡਿਟੇਲ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਉਸ ਤੋਂ ਪਹਿਲਾਂ ਜੇ ਤੁਸੀਂ ਆਪਣੇ ਪੇਜ ਨੂੰ ਫੋਲੋ ਨਹੀਂ ਕੀਤਾ, ਪੇਜ ਨੂੰ ਫੋਲੋ ਕਰ ਲਓ ਜੀ ਤੇ ਵੀਡੀਓ ਨੂੰ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰਿਓ। ਤੇ ਬਾਕੀ ਜੇ ਤੁਸੀਂ ਆਪਣੇ ਪੇਜ ਤੇ ਕਿਸੇ ਵੀ ਚੀਜ਼ ਦੀ ਪ੍ਰਮੋਸ਼ਨ ਵੀਡੀਓ ਵਗੈਰਾ ਕਰਾਉਣੀ ਆ, ਕੋਈ ਵੀ ਚੀਜ਼ ਦੀ ਵੀਡੀਓ ਕਰਾਉਣੀ ਆ, ਸੰਪਰਕ ਕਰ ਸਕਦੇ ਹੋ। ਨੰਬਰ ਆਪਾਂ ਸਕਰੀਨ ਤੇ ਦੇਤਾ ਜੀ ਤੇ ਵੀਡੀਓ ਦੇ ਐਂਡ ਵਿੱਚ ਨੰਬਰ ਦਿੱਤਾ ਹੋਇਆ, ਉਸ ਨੰਬਰ ਤੇ WhatsApp ਤੇ ਮੈਸੇਜ ਕਰ ਦਿਓ, ਫੋਨ ਨਾ ਕਰਿਓ ਜੀ। ਤੇ ਬਾਕੀ ਕਰਦੇ ਆ ਜੀ ਇਹ ਬੱਚੇ ਦੀ ਡਿਟੇਲ ਬਾਰੇ ਗੱਲਬਾਤ। ਤੇ ਤਿੰਨ ਮਹੀਨੇ ਉਮਰ ਦੱਸੀ ਆ ਜੀ ਮਾਲਕ ਵੀਰਾਂ ਨੇ। ਤੇ ਮਾਂ ਇਹਦੀ ਨੀਲੀ ਚੰਬੀ ਆ ਤੇ ਮਾਂ ਦੀ ਹਾਈਟ ਹੈਗੀ ਆ ਜੀ ਇਕਾਹਠ ਇੰਚ ਤੇ ਪਿਓ ਹੈਗਾ ਜੀ ਰੁਸਮਤ ਤੇ ਬੀਬੀਪੁਰ ਵਾਲਾ। ਤੇ ਨੰਬਰ ਆਪਾਂ ਸਕਰੀਨ ਤੇ ਦੇਤਾ ਜੀ ਮਾਲਕ ਵੀਰਾਂ ਦਾ, ਗੱਲਬਾਤ ਕਰਕੇ ਡਿਟੇਲ ਕੰਫਰਮ ਕਰਾ ਲਿਓ। ਮੋਹਾਲੀ ਏਰੀਆ ਬਾਈ ਹੋਰਿਆਂ ਦਾ ਤੇ ਰੇਟ ਬਾਈ ਹੋਰੇ ਕਰਦੇ ਆ ਜੀ ਤੀਹ ਹਜ਼ਾਰ, ਬਾਕੀ ਮੌਕੇ ਤੇ ਮਾਣ ਤਾਣ ਹੋ ਜੂ। ਨੰਬਰ ਸਕਰੀਨ ਤੇ ਆ, ਕਰ ਲਓ ਸੰਪਰਕ ਜੀ ਬਾਈ ਹੋਰਿਆਂ ਨਾਲ। ਬਾਕੀ ਜੇ ਆਪਣੇ ਨਾਲ ਵੀਡੀਓ ਲਈ ਕੋਈ ਗੱਲਬਾਤ ਕਰਨੀ ਹੈ ਤਾਂ ਨੰਬਰ ਹੁਣ ਸਕਰੀਨ ਤੇ ਵੇਖ ਰਹੇ ਹੋ ਅੱਸੀ ਪੰਜ ਵਾਲਾ, ਤੇ ਸੰਪਰਕ।